ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਅ, ਜਿਹੜਾ ਯੁੱਧ ਛੇੜਿਆ ਗਿਆ ਹੈ, ਉਹਦੇ 'ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਕ੍ਰਾਸ ਬਾਰਡਰ ਇੱਕ ਡਰੱਗ ਨਾ ਕਾਰਟਲ ਜਿਹੜਾ ਬਸਟ ਕੀਤਾ ਗਿਆ। ਅੱਠ ਕਿਲੋ ਹੈਰੋਇਨ, ਇੱਕ ਤੀਹ ਬੋਰ ਦਾ ਪਿਸਟਲ, ਨਾਲ ਲਾਈਵ ਰਾਉਂਡਸ ਨੇ ਤੇ ਇੱਕ ਹੁੰਡਾਈ ਕਰੇਟਾ ਕਾਰ ਫੜੀ ਗਈ ਹੈ। ਇਹਦੇ 'ਚ ਦੋਸ਼ੀ ਜਿਹੜਾ ਹੈਗਾ ਧਰਮਿੰਦਰ ਸਿੰਘ, ਇਹ ਹਰਸ਼ਾ ਛੀਨਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ। ਔਰ ਮੁੱਢਲੀ ਪੁੱਛਗਿੱਛ ਤੋਂ ਇਹੀ ਪਤਾ ਲੱਗਿਆ ਕਿ ਅਜਨਾਲਾ ਸੈਕਟਰ ਯੂਜ਼ ਕਰ ਰਹੇ ਸੀ ਡਰੋਨਸ ਰਾਹੀਂ ਪੁਸ਼ ਕਰਨ ਨੂੰ, ਔਰ ਇੱਕ ਬੜਾ ਨੋਟੋਰੀਅਸ ਸਮਗਲਰ ਹੈਗਾ ਪਾਕਿਸਤਾਨ ਦਾ, ਉਹਨਾਂ ਨਾਲ ਇਹਦੇ ਲਿੰਕ ਸੀਗੇ। ਉਸ ਤੋਂ ਇਲਾਵਾ ਇੱਕ ਪ੍ਰਦੀਪ ਇਹਦੇ ਸ਼ਰੀਕੇ ਚੋਂ ਜਿਹੜਾ ਬੰਦਾ ਹੈ, ਉਹ ਮੇਨ ਇਹਦੇ ਜਿਹੜੇ ਲਿੰਕ ਕਰਾਉਣ ਵਾਲਾ ਬੰਦਾ ਉਹੀ ਹੈ। ਔਰ ਜਿਹੜੀ ਮੁੱਢਲੀ ਪੁੱਛਗਿੱਛ ਤੋਂ ਇਹ ਵੀ ਗੱਲ ਆਈ ਹੈ ਵੀ ਕਾਫੀ ਸਮੇਂ ਤੋਂ ਇਹ ਕੰਮ ਇਹ ਕਰ ਰਹੇ ਨੇ, ਔਰ ਜਿਹੜੀ ਪ੍ਰਦੀਪ ਕੋਲ ਹੀ ਸਾਰੀਆਂ ਪ੍ਰੋਸੀਡਸ ਫਾਈਨੈਂਸ਼ੀਅਲ ਜਿਹੜੀਆਂ ਉਹ ਜਾਂਦੀਆਂ ਰਹੀਆਂ। ਸੋ ਪ੍ਰਦੀਪ ਨੂੰ ਵੀ ਇਸ ਅ, ਮੁਕੱਦਮੇ ਦੇ ਵਿੱਚ ਅਸੀਂ ਦੋਸ਼ੀ ਨਾਮਜ਼ਦ ਕੀਤਾ ਹੈ ਔਰ ਜਲਦੀ ਫੜਨ ਦੀ ਸਾਨੂੰ ਉਮੀਦ ਹੈ ਉਹਨੂੰ। ਔਰ ਮੈਂ ਇਸ ਸਟੇਜ ਤੇ ਜ਼ਿਆਦਾ ਡਿਟੇਲ 'ਚ ਨਹੀਂ ਜਾ ਸਕਦਾ, ਬਟ ਇੰਨੀ ਗੱਲ ਜ਼ਰੂਰ ਹੈ ਕਿ ਜਿਹੜੀ ਆਪਾਂ ਬਿਗ ਫਿਸ਼ ਜਿਹਨੂੰ ਕਹਿੰਦੇ ਆ, ਜੋ ਕਿ ਡਰੱਗ ਟ੍ਰੇਡ ਦੇ ਵਿੱਚ ਵੱਡੇ ਮਗਰਮੱਛ ਕਹਿ ਸਕਦੇ ਆ ਜਾਂ ਬਿਗ ਫਿਸ਼ ਕਹਿੰਦੇ ਆ ਇੰਗਲਿਸ਼, ਉਹ ਇਹ ਜ਼ਰੂਰ ਹੈ। ਔਰ ਇਹਦੇ ਅ, ਮਤਲਬ ਫੜੇ ਜਾਣ ਨਾਲ ਮੈਨੂੰ ਲੱਗਦਾ ਕਿ ਕਾਫੀ ਵੱਡਾ ਨੈਟਵਰਕ ਇਹਨਾਂ ਦਾ ਸਾਰਾ ਸਮੈਸ਼ ਹੋਏਗਾ। ਸੋ ਸਾਡੀਆਂ ਟੀਮਾਂ ਜਿਹੜੀਆਂ ਹੁਣ ਇਸ ਇਨਵੈਸਟੀਗੇਸ਼ਨ ਨੂੰ ਅੱਗੇ ਆਪਾਂ ਲੈ ਕੇ ਜਾਵਾਂਗੇ, ਚਾਹੇ ਉਹ ਫਾਈਨੈਂਸ਼ੀਅਲ ਐਂਗਲ ਹੈ, ਪ੍ਰਾਪਰਟੀ ਦਾ ਐਂਗਲ ਹੈ, ਗੱਡੀ ਕਿੱਥੋਂ ਆਈ, ਜਿਹੜਾ ਈਵਨ ਆਰਮਸ ਐਕਟ ਨਾਲ ਹੈ, ਜਿਹੜਾ ਪਿਸਟਲ ਹੈ, ਇਹ ਕਲੇਮ ਕਰਦਾ ਮੇਰਾ ਲਾਇਸੈਂਸ ਹੀ ਹੈ, ਉਹ ਵੀ ਆਪਾਂ ਚੈੱਕ ਕਰਨਾ ਵੀ ਕਿਸ ਹਾਲਾਤ 'ਚ ਕਿਵੇਂ ਬਣਿਆ। ਪਹਿਲਾਂ ਇਹਦੇ ਤੇ ਮੁਕੱਦਮਾ ਕੋਈ ਨਹੀਂ ਹੈ, ਬਟ ਮੈਨੂੰ ਲੱਗਦਾ ਕਿ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਇਸ ਗੱਲ ਇਸ ਕੇਸ ਦੇ ਵਿੱਚ ਸਭ ਤੋਂ ਇੰਪੋਰਟੈਂਟ ਰਹੇਗੀ। ਜਿਸ ਤਰ੍ਹਾਂ ਐਡੀ ਵੱਡੀ ਖੇਪ ਲੈ ਕੇ ਡਿਸਟ੍ਰੀਬਿਊਟ ਕਰ ਰਿਹਾ, ਔਰ ਇਹ ਦੱਸਦਾ ਕਿ ਕਾਫੀ ਲਾਰਜ ਅਮਾਉਂਟ ਜਿਹੜਾ ਇਹਨਾਂ ਨੇ ਪਿਛਲੀਆਂ ਜਿਹੜੀਆਂ ਕਨਸਾਈਨਮੈਂਟਸ ਇੱਧਰ ਉੱਧਰ ਕੀਤੀਆਂ, ਉਹਦੇ 'ਚ ਇਹਨਾਂ ਨੇ ਜਨਰੇਟ ਕੀਤਾ।
ਸਰ, ਦੱਸ ਰਹੇ ਤੁਸੀਂ ਕਿ ਜਿਸ ਤਰ੍ਹਾਂ ਬਹੁਤ ਲੰਬੇ ਸਮੇਂ ਤੋਂ ਇਹ ਕੰਮ ਕਰਦਾ ਪਿਆ, ਜਾਇਦਾਦਾਂ ਵੀ ਬਣਾਈਆਂ ਨੇ ਬਹੁਤ, ਤਾਂ ਕਿਸ ਤਰ੍ਹਾਂ ਨਜ਼ਰ ਤੋਂ ਬਚਿਆ ਕਿਸ ਤਰ੍ਹਾਂ ਰਿਹਾ ਇੰਨੀ ਦੇਰ ਪੁਲਿਸ ਦੀ ਨਜ਼ਰ ਤੋਂ, ਇੰਨਾ ਵੱਡੀ ਖੇਪਾਂ ਦੇ ਵਿੱਚ ਫੜਿਆ ਜਾ ਰਿਹਾ?
ਦੇਖੋ, ਮੈਨੂੰ ਹੁਣ ਇਹ ਬਾਰੇ ਤਾਂ ਮੇਰੇ ਏਰੀਏ ਦਾ ਤਾਂ ਰਹਿਣ ਵਾਲਾ ਹੈ ਨਹੀਂ, ਬਟ ਕਈ ਵਾਰ ਨਹੀਂ ਪਤਾ ਲੱਗਦਾ ਕਿਸੇ ਬੰਦੇ ਦਾ, ਔਰ ਕੋਈ ਪੁਰਾਣਾ ਪ੍ਰੀਵੀਅਸ ਦੇਖੋ ਜੇ ਕੇਸ ਵੀ ਹੈ ਨਹੀਂਗਾ, ਸੋ ਕਈ ਵਾਰੀ ਬੰਦਾ ਸਫੈਦ ਪੋਸ਼ ਜਿਹੜੇ ਲੋਕ ਨੇ ਇਦਾਂ ਦੇ, ਉਹ ਆਪਣੇ ਆਪ ਨੂੰ ਕਵਰ ਕਰ ਜਾਂਦੇ ਆ। ਬਟ ਸਟਿਲ ਮੈਂ ਸਮਝਦਾ ਇਹਦੇ 'ਚ ਸਭ ਤੋਂ ਵਧੀਆ ਕੰਮ ਸਾਡੀ ਮਜੀਠਾ ਰੋਡ ਪੁਲਿਸ ਦੇ ਐਸਐਚਓ ਇੰਸਪੈਕਟਰ ਰਣਜੀਤ ਸਿੰਘ, ਏਸੀਪੀ ਕਮਲਜੀਤ, ਸਾਡੇ ਨਵਜੋਤ ਏਡੀਸੀਪੀ ਇਨਵੈਸਟੀਗੇਸ਼ਨ ਔਰ ਡੀਸੀਪੀ ਰਵਿੰਦਰਪਾਲ ਜੀ ਦੀ ਸੁਪਰਵਿਜ਼ਨ 'ਚ ਕੰਮ ਹੋਇਆ। ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ 'ਚ ਆਪਾਂ ਤੁਹਾਡੇ ਨਾਲ ਅਸੀਂ ਹੋਰ ਵੀ ਇਸ ਬਾਰੇ ਸਾਂਝੇ ਕਰਾਂਗੇ, ਕਿਉਂਕਿ ਜਦੋਂ ਇੱਕ ਵਾਰ ਬੰਦਾ ਫੜਿਆ ਜਾਂਦਾ, ਦੂਜਾ ਬੰਦਾ ਅਲਰਟ ਹੋ ਜਾਂਦਾ। ਔਰ ਇਹ ਵੀ ਗੱਲ ਸਾਹਮਣੇ ਆਈ ਵੀ ਉਹਦੇ ਕੋਲ ਵੀ ਵੱਡੀ ਕਨਸਾਈਨਮੈਂਟ ਉਸ ਟਾਈਮ ਸੀਗੀ।
ਜਿਹੜਾ ਪ੍ਰਦੀਪ ਹੈ।
ਸਰ, ਕਿਹੜੇ ਤੁਸੀਂ ਅ, ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ, ਨੈਚੁਰਲੀ ਉਹਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਲਿਸਟ ਬਣਾਈ ਹੋਊਗੀ ਤੁਸੀਂ ਆਪਣੀ ਫੀਲਡ ਦੇ ਵਿੱਚ, ਤੁਹਾਡੇ ਜਿੱਦਾਂ ਹਿਊਮਨ ਇੰਟੈਲੀਜੈਂਸ ਗੈਦਰ ਕੀਤੀ, ਕਿੰਨੇ ਕੁ ਪਰਸੈਂਟ ਲੱਗਦਾ ਤੁਹਾਨੂੰ ਕਿ ਕੰਮ ਹੋ ਗਏ ਜਾਂ ਕਿੰਨੇ ਕੁ ਪਰਸੈਂਟ ਪਏ ਨੇ ਜੀ ਇਹਨਾਂ ਦੇ ਉੱਤੇ? ਜਿਸ ਤਰ੍ਹਾਂ ਘਰ ਤੋਂ ਘਰ ਵੀ ਕਈਆਂ ਦੇ ਤੋੜੇ ਨੇ ਔਰ ਉਸ ਦੇ ਮੁਤਾਬਕ ਹੀ ਤੁਸੀਂ ਅੱਗੇ ਵਧਦੇ ਹੋ, ਜਿਹਦੇ ਰਿਜ਼ਲਟ ਵੀ ਬਹੁਤ ਵਧੀਆ ਆ ਰਹੇ ਨੇ ਔਰ ਹੈਵੀ ਰਿਕਵਰੀਜ਼ ਹੋ ਰਹੀਆਂ ਨੇ ਅੰਮ੍ਰਿਤਸਰ ਪੁਲਿਸ ਵੱਲੋਂ, ਖਰਚਾ ਚੀਨਾ ਤੋਂ ਜਾ ਕੇ ਰਿਕਵਰੀ ਕੀਤੀ ਹੈ। ਕਿੰਨੀ ਕੁ ਲਿਸਟ ਤੁਹਾਡੇ ਹਿਸਾਬ ਨਾਲ ਅੱਗੇ ਵਧੀ ਹੈ ਜੀ?
ਦੇਖੋ, ਲਿਸਟ ਦਾ ਗੱਲ ਇਦਾਂ ਹੈ ਕਿ ਲਿਸਟ ਇੱਕ ਸਾਡਾ ਪੈਰਾਮੀਟਰ ਤੋਂ ਸ਼ੁਰੂ ਕਰਨ ਵਾਸਤੇ ਇੱਕ ਸਟਾਰਟਿੰਗ ਪੁਆਇੰਟ ਹੁੰਦਾ।
ਜੀ।
ਸੋ ਜਿਉਂ-ਜਿਉਂ ਆਪਾਂ ਇਨਵੈਸਟੀਗੇਸ਼ਨ ਦੇ ਵਿੱਚ ਕਿਸੇ ਚੀਜ਼ 'ਚ ਵੀ ਜਾਂਦੇ ਹਾਂ, ਉੱਥੇ ਹੋਰ ਨਾਮ ਉੱਭਰ ਕੇ ਆ ਜਾਂਦੇ ਸਾਹਮਣੇ। ਇਹ ਔਨਗੋਇੰਗ ਪ੍ਰੋਸੈਸ ਹੈ। ਤੁਹਾਨੂੰ ਜਿਵੇਂ ਪਤਾ ਹੈ ਕਿ ਉਧਰੋਂ ਕ੍ਰਾਸ ਬਾਰਡਰ ਇਹ ਸਾਰਾ ਕੰਮ ਚੱਲ ਰਿਹਾ ਔਰ ਟੈਕਨੋਲੋਜੀ ਦਾ ਮਿਸਯੂਜ਼ ਹੋ ਰਿਹਾ। ਟੋਟਲ ਪੁਸ਼ਿੰਗ ਜਿਹੜੀ ਉੱਥੋਂ ਹੋ ਰਹੀ ਹੈ। ਪਿੱਛੇ ਜਿਵੇਂ ਤੁਹਾਨੂੰ ਪਤਾ ਆਪਾਂ ਉਹ ਫੜਿਆ ਸੀਗਾ ਲੜਕਾ ਜੁਵੀਨਾਈਲ, ਫਿਰੋਜ਼ਪੁਰ ਸੈਕਟਰ ਤੋਂ ਬੇੜੀਆਂ ਰਾਹੀਂ ਕੰਮ ਕਰ ਰਿਹਾ ਸੀ।
ਜੀ।
ਨੋਵਲ ਤਰੀਕੇ ਨਾਲ ਬੰਦੇ ਕਰ ਰਹੇ ਆ ਔਰ ਇਹ ਵੀ ਆਪਾਂ ਨੂੰ ਪਤਾ ਕਿ ਲੌਂਗੀਟਿਊਡ ਲੈਟੀਟਿਊਡ ਦੇ ਉੱਤੇ ਡਰੋਨ ਨੂੰ ਪੂਰਾ ਡਾਇਰੈਕਸ਼ਨ ਦੇ ਕੇ ਉੱਥੇ ਉਤਾਰਿਆ ਜਾਂਦਾ ਜਿੱਥੇ ਉਹ ਚਾਹੁੰਦੇ ਆ। ਸੋ ਕਾਫੀ ਇਹਦੇ 'ਚ ਚੈਲੰਜ ਰਹਿੰਦਾ ਹੈ ਜਿਹੜੀ ਅ, ਸਾਡੀ ਫੋਰਸਿਸ ਬਾਰਡਰ ਤੇ ਲੱਗੀ ਹੈ, ਪਲੱਸ ਅੱਗੇ ਲੱਗੀ ਹੈ।
ਕੱਲ ਸਰ ਜਿਹੜਾ ਇੱਕ ਕੱਲ
ਬਟ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਕਮਿਸ਼ਨਰੇਟ ਦੇ ਵਿੱਚ ਆਲਰੇਡੀ ਪੰਤਾਲੀ ਕੇਜੀ ਦਾ ਦੋ ਹਜ਼ਾਰ ਪੱਚੀ ਚ ਹੀ ਆਪਾਂ ਰਿਕਵਰ ਕਰ ਚੁੱਕੇ ਹਾਂ ਕਿਲੋ ਹੀਰੋਇਨ।
ਪਾਕਿਸਤਾਨ ਦੇ ਵਿੱਚ ਇਹ ਕਿਸ ਤਰ੍ਹਾਂ ਲਿੰਕ ਦੇ ਵਿੱਚ ਆਇਆ ਉਹਦੇ ਨਾਲ ਤੇ ਇਹਦਾ ਇੱਥੇ ਗਰੁੱਪ ਹੋਰ ਕਿੱਡਾ ਕੁ ਵੱਡਾ ਹੈ?
ਦੇਖੋ, ਮੈਂ ਤੁਹਾਨੂੰ ਦੱਸ ਰਿਹਾ ਵੀ ਇਹਦੇ ਵਿੱਚ ਮੇਨ ਕਿੰਗਪਿਨ ਜਿਹੜਾ ਪ੍ਰਦੀਪ ਸਾਹਮਣੇ ਆਏਗਾ, ਆਇਆ ਇਹਦੇ 'ਚ, ਤੇ ਜਦੋਂ ਫੜਿਆ ਜਾਏਗਾ ਉਹ ਤੋਂ ਕਾਫੀ ਖੁਲਾਸੇ ਹੋਣ ਦੀ ਮੈਨੂੰ ਉਮੀਦ ਹੈ, ਕਿਉਂਕਿ ਉਹ ਬਹੁਤ ਵੈਲ ਇੰਟਰੈਂਚਡ ਹੈ ਡਰੱਗ ਟ੍ਰੇਡ ਦੇ ਵਿੱਚ।
ਰਿਕਵਰੀ ਵੀ ਹੋ ਸਕਦੀ ਹੈ ਪ੍ਰਦੀਪ ਕੋਲੋਂ? ਸਰ, ਰਿਕਵਰੀ ਵੀ ਪ੍ਰਦੀਪ ਕੋਲ ਫਿਰ ਹੋ ਸਕਦੀ ਹੈ, ਅ, ਮਤਲਬ?
ਦੇਖੋ, ਇਹ ਤਾਂ ਹੁਣ ਡਿਪੈਂਡ ਕਰੇਗਾ, ਕਿਉਂਕਿ ਗੱਲ ਉਹ ਜਦੋਂ ਬੰਦਾ ਅਲਰਟ ਹੋ ਜਾਂਦਾ ਹੈ ਤਾਂ ਨੈਚੁਰਲੀ ਆਪਣੇ ਐਵੀਡੈਂਸ ਨੂੰ ਡਿਸਟਰੋਏ ਕਰਨ ਦੀ ਕੋਸ਼ਿਸ਼ ਕਰਦਾ ਹੀ ਹੈ, ਕੋਈ ਵੀ ਕ੍ਰਿਮੀਨਲ ਹੋਵੇ।
ਇਹਦਾ ਸਰ ਇਸ ਤੋਂ ਇਲਾਵਾ ਹੋਰ ਕੋਈ ਕੰਮ ਹੈਗਾ ਸੀ ਜਿਹਦੇ ਆੜ ਵਿੱਚ ਇਹ ਕੰਮ ਕਰਦਾ?
ਇਹ ਹੋਰ ਕੋਈ ਬਹੁਤੀ।